ਪੰਜਾਬ ਦੇ ਵਿੱਚ ਤੁਹਾਡੀ ਜ਼ਮੀਨ ਸਰਕਾਰ ਦੁਆਰਾ ਐਕਵਾਇਰ ਕੀਤੀ ਜਾ ਸਕਦੀ ਹੈ ਤੇ ਸਰਕਾਰ ਉਹਦਾ ਕੋਈ ਵੀ ਇੱਕ ਪੈਸਾ ਪਹਿਲਾਂ ਨਹੀਂ ਦਊਗੀ। ਬਿਲਕੁਲ ਸਰਕਾਰ ਤੁਹਾਡੀ ਜ਼ਮੀਨ ਐਕਵਾਇਰ ਕਰ ਸਕਦੀ ਆ ਬਿਨਾਂ ਕੋਈ ਰੁਪਈਆ ਦਿੱਤੇ, ਜੋ ਕਿ ਨਵੀਂ ਪਾਲਿਸੀ ਆਮ ਆਦਮੀ ਪਾਰਟੀ ਫਿਲਹਾਲ ਜਿਹੜੇ ਇੱਥੇ ਲੁਧਿਆਣੇ ਦੇ ਵਿੱਚ ਜਿਹੜੀਆਂ ਜ਼ਮੀਨਾਂ ਆ ਰਹੀਆਂ ਪੈਂਤੀ ਤੋਂ ਚਾਲੀ ਕੁ ਪਿੰਡਾਂ ਦੀਆਂ, ਉਹਨਾਂ ਤੇ ਲਾਗੂ ਕਰਨ ਜਾ ਰਹੀ ਆ ਇਹ land pooling policy. ਵੈਸੇ ਇਹ ਪਾਲਿਸੀ ਹੈਗੀ ਤਾਂ ਪੁਰਾਣੀ ਆ, ਪਰ ਜਿੱਥੇ ਹੁਣ ਇਹ ਐਕਵਾਇਰ ਕੀਤੀਆਂ ਜਾਊਗੀਆਂ ਜ਼ਮੀਨਾਂ ਪੈਂਤੀ ਤੋਂ ਚਾਲੀ ਪਿੰਡਾਂ ਦੀਆਂ ਲੁਧਿਆਣਾ ਦੇ ਵਿਖੇ, ਉੱਥੇ ਇਹ ਪਾਲਿਸੀ ਲਾਗੂ ਕੀਤੀ ਜਾ ਰਹੀ ਆ। ਇਹ land pooling policy ਹੈ ਕੀ ਆ, ਇਹਦਾ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ ਕਿਸਾਨਾਂ ਨੂੰ, ਤੇ ਕਿਹੜੇ-ਕਿਹੜੇ ਪਿੰਡਾਂ ਦੀ ਉੱਥੇ ਜ਼ਮੀਨ ਆ ਰਹੀ ਆ ਉਹਦੀ ਪੂਰੀ ਲਿਸਟ ਵੀ, ਤੇ ਇਹ ਕਿਸ ਤਰ੍ਹਾਂ land pooling policy ਕੰਮ ਕਰਦੀ ਹੈ, ਇਹਦੀਆਂ ਕੀ ਤਜਵੀਜ਼ਾਂ ਹੈਗੀਆਂ, ਇਹਦੇ ਕੀ ਬਰੀਕੀਆਂ ਹੈਗੀਆਂ, ਉਹ ਸਾਰੇ ਤੇ ਗੱਲਬਾਤ ਕਰਾਂਗੇ। ਆਜੋ। Land pooling policy ਹੈਗੀ ਆ, ਇਹ ਅੱਜ ਦੀ ਨਹੀਂ ਗੀ, ਦੋ ਹਜ਼ਾਰ ਤੇਰਾਂ ਦੀ ਜਿਹੜਾ ਲੈਂਡ ਐਕੁਇਜ਼ੀਸ਼ਨ ਐਕਟ ਹੈਗਾ ਆ, ਉਹਦੇ ਤਹਿਤ ਹੀ ਇਹ ਪਾਲਿਸੀ ਹੈਗੀ ਆ। ਤੇ ਇਹਦੇ ਤਹਿਤ ਪਹਿਲਾਂ ਵੀ ਬਹੁਤ ਸਾਰੀਆਂ ਜਿਹੜੀਆਂ ਕਲੋਨੀਆਂ ਕਹਿ ਸਕਦੇ ਆ, ਅਰਬਨ ਅਸਟੇਟਾਂ ਕਹਿ ਸਕਦੇ ਆ, ਪੰਜਾਬ ਦੇ ਵਿੱਚ ਬਣੀਆਂ ਹੈਗੀਆਂ ਪਿਛਲੀਆਂ ਸਰਕਾਰਾਂ ਦੇ ਵਿੱਚ, ਕਾਂਗਰਸ ਦੇ ਸਮੇਂ ਵੀ, ਅਕਾਲੀ ਦਲ ਸਮੇਂ ਵੀ, ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਤੇ ਲੁਧਿਆਣੇ ਦੇ ਵਿੱਚ ਵੀ ਲਾਗੇ ਛਾਗੇ ਦੁੱਗਰੀ ਵਾਲਾ ਏਰੀਆ ਜਾਣੀ ਕਿ ਕਹਿ ਸਕਦੇ ਹਾਂ ਅਸੀਂ, ਉੱਥੇ ਵੀ ਇਸ ਤਰ੍ਹਾਂ ਜਿਹੜੀਆਂ ਸੀਗੀਆਂ land pooling policy ਰਾਹੀਂ ਅਰਬਨ ਅਸਟੇਟਾਂ ਜਾਂ ਕਹਿ ਲਓ ਕਿ ਸ਼ਹਿਰੀ ਨਿਵਾਸ ਇੱਕ ਤਰ੍ਹਾਂ ਨਾਲ ਪਹਿਲਾਂ ਵੀ ਬਣਾਏ ਗਏ ਹੈਗੇ ਆ। ਸੋ ਇਸ ਵਾਰੀ ਪਰ ਜਦੋਂ ਹੁਣ ਇਹ ਪਾਲਿਸੀ ਲੈ ਕੇ ਆ ਰਹੀ ਆ ਜਿਹੜੀ ਮੌਜੂਦਾ ਸਰਕਾਰ ਹੈਗੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ, ਤਾਂ ਇਹਦੇ ਖਿਲਾਫ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਹੈਗੀਆਂ ਜਾਂ ਹੋਰ ਵੀ ਕਈ ਇਹ ਕਿਸਾਨ ਜਥੇਬੰਦੀਆਂ ਹੈਗੀਆਂ, ਇਹਦੇ ਖਿਲਾਫ ਜਾ ਰਹੀਆਂ ਹੈਗੀਆਂ। ਉਹਦੇ ਕਈ ਕਾਰਨ ਹੈਗੇ ਕਿਉਂਕਿ ਜਿਹੜੀਆਂ ਪਿਛਲੀਆਂ ਇਹ land pooling policy ਦੇ ਅਧੀਨ ਇਹ ਸਾਰੀਆਂ ਅਰਬਨ ਅਸਟੇਟਾਂ ਬਣੀਆਂ ਸੀਗੀਆਂ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਸਾਰੀਆਂ ਤਰੁੱਟੀਆਂ ਸੀ, ਕਮੀਆਂ ਸੀ ਕਹਿ ਸਕਦੇ ਹਾਂ। ਤਾਂ ਵੀ ਲੋਕ ਜਿਹੜੇ ਹੈਗੇ ਆ ਇਹ ਜਿਹੜੀ land pooling policy ਹੈਗੀ ਆ ਉਹਦੇ ਖਿਲਾਫ ਜ਼ਿਆਦਾ ਆਵਾਜ਼ ਚੱਕ ਰਹੇ ਆ ਇਸ ਵਾਰੀ। ਫਿਲਹਾਲ ਮੌਜੂਦਾ ਸਰਕਾਰ ਦਾ ਇਹ ਪਾਲਿਸੀ ਬਾਰੇ ਕੀ ਕਹਿਣਾ ਹੈਗਾ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਦੱਸਿਆ ਕਿ ਲੋਕਾਂ ਦੇ ਵਿੱਚ ਇੱਕ ਵਹਿਮ ਭਰਮ ਜਾਣੀ ਕਿ ਆਪੋਜੀਸ਼ਨ ਪਾਰਟੀਆਂ ਦੁਆਰਾ ਫੈਲਾਇਆ ਜਾ ਰਿਹਾ ਕਿ ਇਦਾਂ ਦੀ ਕੋਈ ਗੱਲ ਨਹੀਂ, ਇਹ ਜਿਹੜੀ ਪਾਲਿਸੀ ਹੈਗੀ ਆ ਵਧੀਆ ਪਾਲਿਸੀ ਹੈਗੀ ਆ, ਕਿਸਾਨਾਂ ਦੇ ਲਈ ਲਾਹੇਵੰਦ ਹੈਗੀ ਆ, ਜਿੱਦਾਂ ਹਰਪਾਲ ਸਿੰਘ ਚੀਮਾ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ। ਇਹਨਾਂ ਨੇ ਇਹਦੇ ਵਿੱਚ ਸਾਰਾ ਤਰੀਕਾ ਵੀ ਦੱਸਿਆ ਕਿਸ ਤਰ੍ਹਾਂ ਇਹ ਜਿਹੜੀ ਜਿਹੜੀ ਜ਼ਮੀਨ ਹੈ ਐਕਵਾਇਰ ਕੀਤੀ ਜਾਊਗੀ, ਬਾਅਦ ਚ ਡਿਵੈਲਪ ਕਰਕੇ ਜਦੋਂ ਕਿਸਾਨ ਦੇ ਕੋਲ ਉਹਦਾ ਥੋੜਾ ਹਿੱਸਾ ਜਾਊਗਾ ਤਾਂ ਕਿਸਾਨ ਉਹਦੇ ਤੋਂ ਮੋਟਾ ਮੁਨਾਫਾ ਕਮਾ ਸਕਦਾ ਹੈ। ਕਿਸ ਤਰ੍ਹਾਂ ਇਹਨਾਂ ਨੇ ਦੱਸਿਆ, ਆਪਾਂ ਉਹਦੇ ਤੇ ਮਾੜੀ ਜਿਹੀ ਗੱਲਬਾਤ ਕਰ ਲੈਂਦੇ ਹਾਂ। ਇਹਨਾਂ ਨੇ ਹਰਪਾਲ ਸਿੰਘ ਚੀਮਾ ਸਾਹਿਬ ਉਹਨਾਂ ਨੇ ਇਹ ਦੱਸਿਆ ਕਿ ਮੰਨ ਲਓ ਕਿਸਾਨ ਦੇ ਕੋਲੋਂ ਇੱਕ ਏਕੜ ਜ਼ਮੀਨ ਲੈ ਲਈ ਗਈ ਗਈ ਹੈਗੀ ਆ, ਸਰਕਾਰ ਨੇ ਐਕਵਾਇਰ ਕਰ ਲਈ ਹੈ ਨਾ, ਲੈ ਕੇ ਕਿਸੇ ਕੰਪਨੀ ਨੂੰ ਦੇਤੀ ਜਾਂ ਹੋਰ ਕੋਈ ਇਹ ਪ੍ਰਾਈਵੇਟ ਜਿਹੜੇ ਬੜੇ ਬੜੇ ਹੈਗੇ ਆ ਇਹ ਕਾਰਪੋਰੇਟ ਲੋਕ ਹੈਗੇ ਆ ਉਹਨਾਂ ਨੂੰ ਦੇਤੀ, ਚਲੋ ਦੇਤੀ, ਇੱਕ ਕਰੋੜ ਦਾ ਇਹ ਕਹਿੰਦੇ ਇੱਕ ਕਿੱਲਾ ਮੰਨ ਲਓ ਕੀਮਤ ਹੈਗੀ ਆ ਮੌਜੂਦਾ, ਪਰ ਕਹਿੰਦੇ ਜਦੋਂ ਅਸੀਂ ਇਹਨਾਂ ਤੋਂ ਲਵਾਂਗੇ ਇਹ ਉਹਦੇ ਵਿੱਚ ਡਿਵੈਲਪ ਕਰਾਂਗੇ, ਸਕੂਲ ਬਣਾਵਾਂਗੇ, ਹਸਪੀਟਲ ਬਣਾਵਾਂਗੇ, ਸੜਕਾਂ ਬਣਾਵਾਂਗੇ, ਮੰਦਰ, ਮਸਜਿਦ, ਗੁਰਦੁਆਰੇ, ਸਾਰੇ ਧਾਰਮਿਕ ਅਸਥਾਨ ਬਣਾਵਾਂਗੇ ਨਾ, ਹਰੇਕ ਤਰ੍ਹਾਂ ਦੀ ਸਹੂਲਤ, ਜਿਮ, ਗਰਾਊਂਡ, ਸਾਰਾ ਕੁਝ ਉਹਦੇ ਵਿੱਚ ਬਣਾਵਾਂਗੇ।
ਸੋ ਜਿਹੜੀ ਵੀ ਜ਼ਮੀਨ ਹੋਊਗੀ, ਮੰਨ ਲਓ ਇੱਕ ਕਿੱਲਾ ਕਿਸਾਨ ਦਾ ਲਿਆ, ਇੱਕ ਏਕੜ ਇਹਨਾਂ ਨੇ ਲਿਆ ਹੈਗਾ, ਉਹਦੇ ਵਿੱਚੋਂ ਇਹ ਕਹਿੰਦੇ ਅਸੀਂ ਕਿਸਾਨ ਨੂੰ ਪਹਿਲਾਂ ਕੋਈ ਪੈਸਾ ਨਹੀਂ ਦੇਵਾਂਗੇ ਤੇ ਕਿਸਾਨ ਨੂੰ ਉਹਦੇ ਵਿੱਚੋਂ ਇੱਕ ਦੋ ਦੋ ਸੌ ਗਜ ਦਾ ਇੱਕ ਇੱਕ ਕਮਰਸ਼ੀਅਲ ਜਾਣੀ ਕਿ ਇੱਕ ਪਲਾਟ ਦਿੱਤਾ ਜਾਊਗਾ ਤੇ ਇੱਕ ਇੱਕ ਹਜ਼ਾਰ ਗਜ ਦਾ ਲਗਭਗ ਘਰ ਬਣਾਉਣ ਲਈ ਦਿੱਤਾ ਜਾਊਗਾ। ਇੱਕ ਏਕੜ ਜ਼ਮੀਨ ਦੇ ਵਿੱਚੋਂ ਇੰਨਾ ਕਿਸਾਨ ਨੂੰ ਦੇ ਦਿੱਤਾ ਜਾਊਗਾ ਡਿਵੈਲਪ ਕਰਕੇ। ਮੰਨ ਲਓ ਜ਼ਮੀਨ ਦੇ ਵਿੱਚੋਂ ਇਹ ਡਿਵੈਲਪ ਕਰਕੇ ਥੋੜੇ ਬਹੁਤੇ ਹਿੱਸੇ ਜ਼ਮੀਨ ਦੇ ਇੱਕ ਏਕੜ ਦੇ ਕੋਈ ਸੜਕਾਂ 'ਚ ਕੱਟੇ ਗਏ, ਕੋਈ ਹੋਰ ਡਿਵੈਲਪਮੈਂਟ ਕਰਨ ਲਈ ਸਕੂਲ, ਕਾਲਜ ਜਾਂ ਕੁਝ ਵੀ ਬਣਾਉਣ ਲਈ ਉਹਦੇ ਵਿੱਚੋਂ ਕੱਟੇ ਗਏ, ਜਿੰਨੀ ਜ਼ਮੀਨ ਬਚੀ ਹੈਗੀ ਆ ਉਹਦੇ ਵਿੱਚੋਂ ਇਹ ਕਹਿੰਦੇ ਹੈਗੇ, ਜਿੱਦਾਂ ਇਹ ਪਾਲਿਸੀ ਦੱਸਦੀ ਆ, ਇਹ ਸੱਠ ਚਾਲੀ ਦੀ ਰੇਸ਼ੋ ਕਹਿ ਲਓ ਜਾਂ ਪੰਜਾਹ ਪੰਜਾਹ ਦੇ ਹਿਸਾਬ ਨਾਲ ਅੱਧੀ ਜ਼ਮੀਨ ਸਰਕਾਰ ਰੱਖ ਲਊਗੀ ਜਾਂ ਉਹ ਪ੍ਰਾਈਵੇਟ ਅਦਾਰਾ ਜਿਹੜਾ ਉਹ ਜ਼ਮੀਨ ਨੂੰ ਡਿਵੈਲਪ ਕਰਕੇ ਅੱਗੇ ਵੇਚੂਗਾ। ਤੇ ਜਿੱਦਾਂ ਇਹ ਇੱਕ ਹਜ਼ਾਰ ਗਜ ਨੂੰ ਜੇ ਅਸੀਂ ਮਰਲਿਆਂ ਦੇ ਹਿਸਾਬ ਨਾਲ ਦੇਖੀ ਜਾਵੇ ਤਾਂ ਮੈਨੂੰ ਲੱਗਦਾ ਬੱਤੀ ਜਾਂ ਤੇਤੀ ਮਰਲੇ ਦੇ ਲਗਭਗ ਇਹ ਬਣਦੇ ਹੈਗੇ ਆ। ਇਸੇ ਤਰ੍ਹਾਂ ਦੋ ਸੌ ਗਜ ਦਾ ਇੱਕ ਇੱਕ ਇਹ ਕਮਰਸ਼ੀਅਲ ਪਲਾਟ ਉਹ ਦਿੱਤਾ ਜਾਊਗਾ ਤੇ ਇਹ ਕਿਸਾਨ ਇਹ ਕਹਿੰਦੇ ਆ ਵੇਚ ਸਕਦਾ, ਜਿਸ ਤਰ੍ਹਾਂ ਇਹ ਹਰਪਾਲ ਸਿੰਘ ਚੀਮਾ ਨੇ ਦੱਸਿਆ। ਇਹ ਦੋ ਸੌ ਗਜ ਦਾ ਵਪਾਰਕ ਪਲਾਟ ਹੋਊਗਾ, ਕਿਸਾਨ ਰੱਖ ਵੀ ਸਕਦਾ, ਜੇ ਉਹਨੂੰ ਵੇਚਣਾ ਚਾਹੂਗਾ ਤਾਂ ਉਹ ਪੰਜਾਹ ਸੱਠ ਹਜ਼ਾਰ ਪੰਜਾਹ ਸੱਠ ਹਜ਼ਾਰ ਗਜ ਦੇ ਹਿਸਾਬ ਨਾਲ ਵੇਚ ਸਕੂਗਾ, ਜਿੱਦਾਂ ਇਹਨਾਂ ਨੇ ਦੱਸਿਆ। ਤੇ ਕਹਿੰਦੇ ਕਿ ਜਿਹੜਾ ਇੱਕ ਹਜ਼ਾਰ ਗਜ ਘਰ ਬਣਾਉਣੇ ਵਾਲਾ ਉਹ ਪੱਚੀ ਤੋਂ ਲੈ ਕੇ ਪੈਂਤੀ ਹਜ਼ਾਰ ਮਿਨੀਮਮ ਇਹਨਾਂ ਨੇ ਦੱਸਿਆ, ਪੈਂਤੀ ਹਜ਼ਾਰ ਇਹ ਗਜ ਦੇ ਹਿਸਾਬ ਨਾਲ ਉਹ ਵਾਲੀ ਜਗ੍ਹਾ ਵੀ ਵਿਕ ਜਾਊਗੀ, ਹੈ ਨਾ। ਇਸ ਹਿਸਾਬ ਨਾਲ ਜਿੱਦਾਂ ਇਹਨਾਂ ਨੇ ਦੱਸਿਆ, ਜੇ ਕਿਸਾਨ ਦਾ ਜਿਹੜਾ ਇੱਕ ਏਕੜ ਦਾ ਮੁੱਲ ਹੈਗਾ ਆ ਇੱਕ ਕਰੋੜ ਹੈਗਾ, ਪਰ ਜੇ ਇਸ ਹਿਸਾਬ ਨਾਲ ਇਹ ਵੇਚੂਗਾ ਤਾਂ ਇਹ ਚਾਰ ਕਰੋੜ ਤੋਂ ਪੰਜ ਕਰੋੜ ਰੁਪਈਆ ਤੱਕ ਵੀ ਕਮਾ ਸਕਦੇ ਆ, ਪਰ ਇਹਦੇ ਲਈ ਟਾਈਮ ਲੱਗੂਗਾ, ਪੰਜ ਸਾਲ ਦਾ ਟਾਈਮ ਲੱਗੂਗਾ, ਜਿੱਦਾਂ ਇਹਨਾਂ ਨੇ ਦੱਸਿਆ। ਸੋ ਇਸ ਤਰ੍ਹਾਂ ਦੇ ਨਾਲ ਜਿਹੜੀ ਇਹ ਸਰਕਾਰ ਆਮ ਆਦਮੀ ਪਾਰਟੀ ਹੈਗੀ, ਉਹਨਾਂ ਨੇ ਦੱਸਿਆ ਕਿ ਇਹਦਾ ਫਾਇਦਾ ਹੈਗਾ। ਪਰ ਇਹਦੇ ਪਿੱਛੇ ਜੇ ਅਸੀਂ ਥੋੜਾ ਗਹਿਰਾਈ 'ਚ ਜਾਈਏ, ਜੋ ਕਿਸਾਨ ਜਥੇਬੰਦੀਆਂ ਕਹਿ ਰਹੀਆਂ, ਉਹ ਕਹਿੰਦੀਆਂ ਸਾਨੂੰ ਇਹ land pooling policy ਨਹੀਂ ਚਾਹੀਦੀ, ਜੇ ਜ਼ਮੀਨ ਲੈਣੀ ਹੈਗੀ ਆ ਜਿੰਨੇ ਇਹ ਚਾਰ ਪੰਜ ਕਰੋੜ ਪਹਿਲਾਂ ਕਹਿ ਰਹੇ ਆ ਉਸ ਹਿਸਾਬ ਨਾਲ ਸਾਨੂੰ ਪੈਸੇ ਦੇ ਦਿਓ। ਵੈਸੇ ਸਾਰੇ ਕਿਸਾਨ ਵੇਚਣਾ ਵੀ ਨਹੀਂ ਚਾਹੁੰਦੇ, ਜਿਹੜੇ ਵੇਚਣਾ ਚਾਹੁੰਦੇ ਆ ਉਹ ਕਹਿੰਦੇ ਆ ਕਿ ਜਿੱਦਾਂ ਇਹਨਾਂ ਨੇ ਦੱਸਿਆ ਕਿ ਚਾਰ ਪੰਜ ਸਾਲ ਬਾਅਦ ਚਾਰ ਪੰਜ ਕਰੋੜ ਦੀ ਹੋਊਗੀ, ਅਸੀਂ ਉਸ ਚੱਕਰ 'ਚ ਨਹੀਂ ਪੈਣਾ, ਤੁਸੀਂ ਸਾਨੂੰ ਪਹਿਲਾਂ ਹੀ ਉਨੇ ਪੈਸੇ ਦੇ ਦਿਓ। ਇਹਨਾਂ ਨੇ ਦੂਜੀ ਗੱਲ ਇਹ ਦੱਸੀ ਕਿ ਇੱਥੇ ਜਿਹੜੇ ਹੈਗੇ ਆ ਸਸਤੇ ਘਰ ਦਿੱਤੇ ਜਾਊਗੇ ਲੋਕਾਂ ਨੂੰ। ਇੱਕ ਗੱਲ ਤਾਂ ਪਹਿਲਾਂ ਹੀ ਇੱਕ ਦੂਏ ਦੇ ਇਹ ਵਿਰੋਧ 'ਚ ਹੋ ਗਈ, ਇਹ ਕਿਸਾਨ ਜ਼ਮੀਨ ਤੋਂ ਮਹਿੰਗੇ ਪੈਸੇ ਕਮਾਊਗੇ ਪਰ ਲੋਕਾਂ ਨੂੰ ਸਸਤੇ ਘਰ ਮਿਲੂਗੇ, ਇਹ ਕਿੱਦਾਂ ਪੋਸੀਬਲ ਹੈਗਾ? ਕੀ ਤੁਹਾਨੂੰ ਲੱਗਦਾ ਹੈ ਕਿ ਆਹ ਜੋ ਪੈਸੇ ਇਹ ਦੱਸ ਰਹੇ ਆ ਕਿ ਇੰਨੇ ਕਿਸਾਨ ਕਮਾਊਗਾ ਇਹ ਆਪਣੇ ਵੇਚ ਕੇ, ਕੀ ਇਹ ਪਲਾਟਾਂ ਤੇ ਕੋਈ ਆਮ ਬੰਦਾ ਆ ਕੇ ਘਰ ਬਣਾ ਸਕਦਾ? ਮੈਨੂੰ ਤਾਂ ਲੱਗਦਾ ਨਹੀਂਗਾ ਨਾ। ਤੁਸੀਂ ਦੇਖਿਆ ਨਾ ਮੋਹਾਲੀ ਜਾਂ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਫਲੈਟ ਜਾਂ ਇਸ ਤਰ੍ਹਾਂ ਦੀਆਂ ਅਰਬਨ ਸਟੇਟਾਂ ਬਣਾਈਆਂ ਗਈਆਂ, ਉਹਦੇ ਵਿੱਚ ਕੋਈ ਨਾਰਮਲ ਬੰਦਾ ਜਾ ਕੇ ਚਾਲੀ ਪੰਜਾਹ ਲੱਖ ਰੁਪਈਆ ਖਰਚੂ ਕਰੂਗਾ? ਇੰਨਾ ਸੌਖਾ ਨਹੀਂਗਾ। ਅੱਜ ਕੱਲ੍ਹ ਕੋਈ ਬੰਦਾ ਕੋਈ ਕੋਈ ਸਰਕਾਰੀ ਨੌਕਰੀ ਵੀ ਕਰਦਾ ਹੈਗਾ, ਉਹਦੇ ਲਈ ਵੀ ਇੰਨਾ ਸੌਖਾ ਨਹੀਂਗਾ ਕਿ ਉਸ ਤਰ੍ਹਾਂ ਦੀਆਂ ਜਿਹੜੀਆਂ ਅਰਬਨ ਸਟੇਟਾਂ ਹੈਗੀਆਂ ਮੋਹਾਲੀ ਜਾਂ ਚੰਡੀਗੜ੍ਹ ਦੀਆਂ, ਉਹਨਾਂ ਦੇ ਵਿੱਚ ਕੋਈ ਜਾ ਕੇ ਇਹ ਜਗ੍ਹਾ ਲੈ ਸਕੂਗਾ। ਸੋ ਇਸ ਲਈ ਇਹਦੇ ਪ੍ਰਤੀ ਬਹੁਤ ਸਾਰੇ ਖਦਸ਼ੇ ਪ੍ਰਗਟਾਏ ਜਾ ਰਹੇ ਆ, ਕਿਉਂਕਿ ਜਿਹੜੀਆਂ ਬੜਬੜੀਆਂ ਇਹ ਮਗਰਮੱਛ ਹੈਗੇ ਆ, ਬੜੇ ਬੜੇ ਕਾਰਪੋਰੇਟ ਅਮੀਰ ਲੋਕ ਹੈਗੇ ਆ, ਉਹ ਇਹ ਵਾਲੀਆਂ ਜਗ੍ਹਾ ਲੈ ਸਕਦੇ ਆ, ਆਪਣਾ ਜਿਹੜਾ ਧਨ ਹੈਗਾ ਬਲੈਕ ਤੋਂ ਵਾਈਟ ਉਹਨਾਂ ਨੂੰ ਕੀਤਾ ਜਾ ਸਕਦਾ ਹੈਗਾ। ਉਹ ਲੈ ਕੇ ਰੱਖ ਲਊਗੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੇਚੂਗੇ ਮਹਿੰਗੇ ਕਰਕੇ, ਕਿਰਾਏ ਤੇ ਚਾੜੂਗੇ, ਕੁਝ ਵੀ ਕਰੂਗੇ, ਕਿਉਂਕਿ ਜਿਨ੍ਹਾਂ ਕੋਲ ਪਹਿਲਾਂ ਹੀ ਬਹੁਤ ਸਾਰਾ ਪੈਸਾ ਅਵੇਲੇਬਲ ਹੈਗਾ, ਉਹ ਇਸ ਤਰ੍ਹਾਂ ਇਹ ਸਾਰੇ ਲੈਂਡ ਜਗ੍ਹਾ ਖਰੀਦ ਕੇ ਇਹਦਾ ਅੱਗੇ ਪੰਜ ਸਾਲ, ਦਸ ਸਾਲ, ਕਿੰਨਾ ਵੀ ਸਮਾਂ ਉਹ ਰੱਖ ਸਕਦੇ ਹੈਗੇ। ਇਸ ਲਈ ਸਰਕਾਰ ਦੇ ਜਿਹੜੇ ਆਪੋਜੀਸ਼ਨ ਵਾਲੇ ਹੈਗੇ ਆ, ਇਹਦਾ ਵਿਰੋਧ ਵੀ ਕਰ ਰਹੇ ਹੈਗੇ। ਤੇ ਦੂਜਾ ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ ਕਿ ਚਲੋ ਪੰਜ ਸਾਲ ਇਹਨੂੰ ਡਿਵੈਲਪ ਕਰਨ ਲਈ ਲੱਗ ਜਾਊਗੇ, ਜੇ ਪੰਜ ਸਾਲ ਦੇ ਵਿੱਚ ਵਿੱਚ ਕਿਸਾਨ ਕਿੱਥੋਂ ਆਪਣਾ ਖਾਣਾ ਪਾਣੀ ਖਾਊਗਾ, ਕੀ ਰੋਟੀ ਖਾਊਗਾ ਨਾ? ਸੋ ਇਹਦੇ ਵਿੱਚ ਜੇ ਅਸੀਂ ਦੇਖ ਲਈਏ, ਇਕੱਲੀ ਕਿਸਾਨਾਂ ਦੀ ਜ਼ਮੀਨ ਨਹੀਂ ਗੀ, ਜਿਹੜੇ ਪੈਂਤੀ ਤੋਂ ਚਾਲੀ ਪਿੰਡ ਉੱਥੇ ਆ ਰਹੇ ਆ, ਉਹਦੇ ਵਿੱਚ ਜੇ ਕਿਸੇ ਦਾ ਕੋਈ ਘਰ ਵੀ ਹੈਗਾ ਆ ਜਾਂ ਕੋਈ ਹੋਰ ਕੋਈ ਛੋਟਾ ਮੋਟਾ ਪਲਾਟ ਆ, ਉਹ ਵੀ ਇਹਦੇ ਅੰਡਰ ਆਊਗਾ। ਸੋ ਸਰਕਾਰ ਤਾਂ ਕਹਿ ਰਹੀ ਆ ਕਿ ਹਾਂ ਠੀਕ ਆ, ਅਸੀਂ ਕੋਈ ਜ਼ਬਰਦਸਤੀ ਇਹ ਜ਼ਮੀਨ ਲਵਾਂਗੇ ਨਹੀਂਗੇ, ਪਰ ਜੇਕਰ ਅਸੀਂ ਇਹ ਦੇਖ ਲਈਏ ਕਿ ਕਿਸੇ ਦੇ ਦੋ ਤਿੰਨ ਏਕੜ ਹੈਗੇ ਆ, ਉਹ ਉਹਨੇ ਗੱਬੇ ਗੱਬੇ ਰੱਖ ਲਏ ਹੈਗੇ ਆ, ਨਹੀਂ ਦਿੱਤੇ ਸਰਕਾਰ ਨੂੰ, ਪਰ ਆਲੇ ਦੁਆਲੇ ਵਾਲੀ ਸਰਕਾਰ ਨੇ ਐਕਵਾਇਰ ਕਰ ਲਈ ਹੈਗੀ ਆ। ਸੋ ਐਦਾਂ ਪੋਸੀਬਲ ਹੁੰਦਾ ਨਹੀਂਗਾ ਨਾ, ਕੁਛ ਨਾ ਕੁਛ ਉਹਨਾਂ ਗੰਢ ਧੁੱਪ ਕਰਕੇ ਜਾਂ ਉਹਨਾਂ ਨੈਗੋਸ਼ੀਏਸ਼ਨ ਕਰਕੇ ਜਾਂ ਨਾ ਕੁਛ ਵੀ ਉੱਪਰ ਥੱਲਾ ਕਰਕੇ ਉਹ ਵਾਲੀ ਜ਼ਮੀਨ ਜਿਹੜੀ ਹੋਊਗੀ ਉਹ ਲੈ ਹੀ ਲਈ ਜਾਊਗੀ, ਹੈ ਨਾ। ਬੇਸ਼ੱਕ ਜਿਹੜੇ ਪੈਸੇ ਪਹਿਲਾਂ ਨਹੀਂ ਵੀ ਦੇਣੇ ਹੈਗੇ, ਹੋ ਸਕਦਾ ਜਿਹੜਾ ਕੋਈ ਅੜਿਆ ਉਹਨੂੰ ਪਹਿਲਾਂ ਵੀ ਦੇ ਸਕਦੇ ਹੈਗੇ ਆ ਬਾਅਦ ਦੇ ਵਿੱਚ ਜਾ ਕੇ, ਕਿਉਂਕਿ ਜਦੋਂ ਬੜੇ ਬੜੇ ਕਾਰਪੋਰੇਟ ਲੋਕ ਇਹ ਅਰਬਨ ਸਟੇਟਾਂ ਬਣਾਉਣ ਦੀ ਦੌੜ ਦੇ ਵਿੱਚ ਆ ਗਏ, ਜਦੋਂ ਉਹਨਾਂ ਨੂੰ ਮੁਨਾਫਾ ਹੁੰਦਾ ਹੁੰਦਾ, ਕਿਸੇ ਨੂੰ ਵਾਧੂ ਪੈਸੇ ਵੀ ਦੇ ਸਕਦੇ ਜੇ ਕੋਈ ਅੜਿਆ, ਹਨਾ। ਸੋ ਇਸ ਤਰ੍ਹਾਂ ਦੇ ਨਾਲ ਇਹਦੇ ਇਹਦੇ ਫਾਇਦੇ ਜਾਂ ਜਾਂ ਨੁਕਸਾਨ ਦੋਨੋਂ ਹੀ ਤਰ੍ਹਾਂ ਇਹਦਾ ਅਸੀਂ ਸੋਚ ਸਕਦੇ ਹੈਗੇ ਕਿ ਇਹਦੇ ਕੀ ਨੁਕਸਾਨ ਹੋਊਗੇ ਜਾਂ ਕੀ ਫਾਇਦੇ ਹੋਊਗੇ। ਇਹ ਆਪਣੇ ਕਹਿੰਦੇ ਆ ਕਿ ਯਾਰ ਇਹ ਪੰਜਾਬ ਦੀ ਤਰੱਕੀ ਆ, ਤੁਸੀਂ ਕਿਉਂ ਪੰਜਾਬ ਦੀ ਤਰੱਕੀ ਦੇ ਖਿਲਾਫ ਬੋਲਦੇ ਆ? ਇਹਦੇ ਨਾਲ ਜਿਹੜੇ ਆਮ ਲੋਕ ਹੋਊਗੇ ਉਹਨਾਂ ਨੂੰ ਕੰਮ ਮਿਲੂਗਾ, ਘਰ ਮਿਲੂਗੇ ਨਾ, ਜਿੱਦਾਂ ਜਿੱਦਾਂ ਕਿ ਇਹਦੀ ਪਬਲਿਸਿਟੀ ਕੀਤੀ ਜਾਂਦੀ ਆ ਕਦੀ ਵੀ ਕਿਸੇ ਵੀ ਕੰਮ ਦੀ, ਹੈ ਨਾ। ਸੋ ਇਹ ਜਿੱਦਾਂ ਲੁਧਿਆਣੇ ਦੇ ਵਿੱਚ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ, ਜਿਹੜੀਆਂ ਫੈਕਟਰੀਜ਼ ਹੈਗੀਆਂ ਬੜਬੜੀਆਂ, ਉੱਥੇ ਸਸਤੀ ਲੇਬਰ ਕਿੱਥੋਂ ਆਉਂਦੀ ਆ, ਕਿਹੜੇ ਲੋਕ ਕੰਮ ਕਰਦੇ ਆ? ਜੇ ਕੋਈ ਪੰਜਾਬੀ ਦਸ ਪੰਦਰਾਂ ਹਜ਼ਾਰ ਤੇ ਕੰਮ ਕਰਨ ਲਈ ਤਿਆਰ ਹੁੰਦਾ, ਤਾਂ ਜਿਹੜੀ ਕੋਈ ਲੇਬਰ ਬਾਹਰੋਂ ਆ ਕੇ ਰਹਿੰਦੀ ਹੈਗੀ ਆ, ਚਾਹੇ ਯੂਪੀ ਦੀ ਲਾ ਲਓ ਜਾਂ ਬਿਹਾਰ ਦੀ ਲਾ ਲਓ, ਉਹ ਸਸਤੇ ਰੇਟ ਤੇ ਕੰਮ ਕਰਨ ਲਈ ਤਿਆਰ ਹੋ ਜਾਂਦੀ ਆ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਲੋੜਾਂ ਹੁੰਦੀਆਂ ਬੇਸਿਕ, ਉਹ ਬਹੁਤ ਘੱਟ ਹੁੰਦੀਆਂ ਹੈਗੀਆਂ। ਇਸ ਲਈ ਜਿਹੜਾ ਪੰਜਾਬੀਆਂ ਨੂੰ ਇਹਦੀ ਜਗ੍ਹਾ ਕੰਮ ਤਾਂ ਮਿਲਦਾ ਨਹੀਂਗਾ। ਸੋ ਜਿਹੜੇ ਪ੍ਰਵਾਸੀ ਹੈਗੇ ਆ, ਉਹਨਾਂ ਦੇ ਟੱਬਰਾਂ ਦੇ ਘਰਾਂ ਦੇ ਜੀ ਜਿਹੜੇ ਹੈਗੇ ਆ, ਜੇ ਚਾਰ ਚਾਰ ਪੰਜ ਪੰਜ ਹੈਗੇ ਆ, ਤਾਂ ਉਹ ਸਾਰੇ ਜਾਣੇ ਹੀ ਕੰਮ ਕਰਦੇ ਆ। ਪੰਜਾਬੀਆਂ ਦੇ ਵਿੱਚ ਅਕਸਰ ਇਹ ਦੇਖਿਆ ਜਾਂਦਾ ਕਿ ਇੱਕ ਬੰਦਾ ਕੰਮ ਕਰਦਾ, ਬਾਕੀ ਦੋ ਬੱਚੇ ਪੜ੍ਹਦੇ ਹੁੰਦੇ ਆ, ਔਰਤ ਘਰ ਦੇਖਦੀ ਹੁੰਦੀ ਹੈ ਨਾ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਪੈਸਿਆਂ ਵਾਲਾ ਪਾੜਾ ਹੈਗਾ ਨਾ, ਉਹ ਵੀ ਹੌਲੀ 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 ਵੱਧਦਾ ਜਾ ਰਿਹਾ ਕਿ ਜਿਹੜੇ ਪ੍ਰਵਾਸੀ ਆ ਰਹੇ ਆ ਉਹ ਇੱਥੇ ਆ ਕੇ ਕਾਮਯਾਬ ਹੋ ਰਹੇ ਆ, ਕਿਉਂਕਿ ਉਹ ਕੋਈ ਬੱਚਿਆਂ ਨੂੰ ਆਪਣਿਆਂ ਨੂੰ ਕੋਈ ਵਧੀਆ ਐਜੂਕੇਸ਼ਨ ਵੱਲ ਨੂੰ ਵੀ ਨਹੀਂ ਲੈ ਕੇ ਜਾਂਦੇ, ਸਿੱਧੇ ਕੰਮ ਕੁੰਮ ਤੇ ਲੱਗ ਜਾਂਦੇ ਆ। ਚਾਰ ਚਾਰ ਪੰਜ ਪੰਜ ਜੀ ਹੈਗੇ ਆ, ਤਾਂ ਉਹਨਾਂ ਦੀ ਜਿਹੜੀ ਰੋਜ਼ ਦੀ ਇਨਕਮ ਹੈਗੀ ਆ, ਆਮ ਜਿਹੜੇ ਪੰਜਾਬੀ ਹੈਗੇ ਆ ਉਹਨਾਂ ਨਾਲੋਂ ਕਿਤੇ ਜ਼ਿਆਦਾ ਹੁੰਦੀ ਆ, ਤੇ ਜਿਹੜੇ ਪ੍ਰਵਾਸੀ ਉਹਨਾਂ ਦੀਆਂ ਲੋੜਾਂ ਵੀ ਘੱਟ ਹੁੰਦੀਆਂ ਹੈਗੀਆਂ। ਸੋ ਉਹ ਪੈਸੇ ਜੋੜ ਰਹੇ ਆ ਤੇ ਹੌਲੀ ਹੌਲੀ ਜਿਹੜੇ ਇੱਥੇ ਵਸੀਲੇ ਹੈਗੇ ਆ ਪੰਜਾਬੀਆਂ ਦੇ, ਤੁਸੀਂ ਪਿੰਡਾਂ 'ਚ ਵੀ ਜਾ ਕੇ ਦੇਖ ਲਓ, ਬਹੁਤ ਸਾਰੇ ਪ੍ਰਵਾਸੀਆਂ ਨੇ ਹੌਲੀ ਹੌਲੀ ਪਲਾਟ ਲੈ ਲਏ ਆ, ਆਪੋ ਆਪਣੇ ਘਰ ਇੱਥੇ ਬਣਾਏ ਆ। ਸੋ ਇਹ ਵੀ ਜਿਹੜੀਆਂ ਕਲੋਨੀਆਂ ਜਾਂ ਇੱਥੇ ਅਰਬਨ ਸਟੇਟਾਂ ਬਣਾਈਆਂ ਜਾਊਗੀਆਂ, ਉਹ ਕਿਹਨਾਂ ਦੇ ਹਿੱਸੇ ਆਊਗੀਆਂ, ਇਹ ਤੁਸੀਂ ਆਪੇ ਜਾਣ ਸਕਦੇ ਆ। ਇਹ ਗੱਲ ਕਰੀਏ ਜਿਹੜੇ ਮੋਹਾਲੀ ਦੇ ਲਾਗੇ ਇਸੇ ਤਰ੍ਹਾਂ ਅੱਗੇ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਵੇਚੀਆਂ ਸੀਗੀਆਂ, ਪੰਜ ਪੰਜ ਛੇ ਛੇ ਕਰੋੜ ਰੁਪਏ ਨੂੰ ਕਿੱਲਾ, ਮਹਿੰਗੀਆਂ ਗੱਡੀਆਂ ਲੈ ਲਈਆਂ ਨਾ।
ਕਿਸੇ ਨੇ ਤਾਂ ਚਲੋ ਲੈ ਲਈ ਜ਼ਮੀਨ ਜਾ ਕੇ ਉਰੇ ਪਰੇ ਕਿਤੇ ਚਾਰ ਪੰਜ ਖੇਤ, ਜਿਨ੍ਹਾਂ ਨੇ ਨਹੀਂ ਲਈ ਉਹਨਾਂ ਦੀ ਜਿਹੜੀ ਨੈਕਸਟ ਜਨਰੇਸ਼ਨ ਆ ਗਈ, ਉਹ ਫਿਰ ਕੋਈ ਨਾ ਕੋਈ ਛੋਟਾ ਮੋਟਾ ਕੰਮ ਲੱਭਦੀ ਫਿਰਦੀ ਹੈਗੀ ਆ, ਕਿਉਂਕਿ ਜਿਹੜਾ ਪੈਸਾ ਆ ਉਹਦਾ ਇਹ ਸੌਖਾ ਹੀ ਇੱਕ ਅਸੂਲ ਹੁੰਦਾ, ਜੇ ਉਹਨੂੰ ਤੁਸੀਂ ਕਿਤੇ ਨਾ ਕਿਤੇ ਵਧੀਆ ਤਰੀਕੇ ਨਾਲ ਨਹੀਂ ਵਰਤਦੇ ਹੈਗੇ ਤਾਂ ਉਹ ਖਤਮ ਹੋ ਹੀ ਜਾਂਦਾ। ਸੋ ਜਿਹੜੀ ਲੈਂਡ ਹੁੰਦੀ ਆ ਉਹ ਕਿਤੇ ਨਾ ਕਿਤੇ ਜੇ ਉੱਤੇ ਖੇਤੀ ਕਰਦੇ ਹੈਗੇ ਆ ਤਾਂ ਉਹ ਤੁਹਾਡਾ ਗੁਜ਼ਾਰਾ ਸਦੀਆਂ ਪੁਸ਼ਤਾਂ ਤੱਕ ਹੀ ਚੱਲਦਾ ਰਹਿੰਦਾ। ਜੇ ਅਸੀਂ ਗੱਲ ਕਰੀਏ, ਰਾਜਸਥਾਨ ਦੇ ਕੋਲ ਪੱਥਰ ਨਿਕਲਦਾ ਹੈਗਾ ਜਾਂ ਹੋਰ ਕਈ ਸਟੇਟਾਂ ਝਾਰਖੰਡ ਵਰਗੀਆਂ ਜਿੱਥੋਂ ਕੋਲਾ ਵਗੈਰਾ ਨਿਕਲਦਾ ਹੈਗਾ। ਸੋ ਪੰਜਾਬ ਦੇ ਕੋਲ ਤਾਂ ਸਿਰਫ ਇੱਕ ਉਪਜਾਊ ਜ਼ਮੀਨ ਹੀ ਹੈਗੀ ਆ ਜਿੱਥੇ ਇਹ ਖੇਤੀ ਹੁੰਦੀ ਹੈਗੀ ਆ। ਅੱਜ ਤੋਂ ਨਹੀਂ ਹੁੰਦੀ, ਪੁਰਾਣੇ ਸਮੇਂ ਸਦੀਆਂ ਸਦੀਆਂ ਤੋਂ ਹੁੰਦੀ ਆ ਰਹੀ ਆ। ਸੋ ਇਹ ਜਿਹੜੀ ਜ਼ਮੀਨ ਹੈਗੀ ਆ, ਖੇਤੀਬਾੜੀ ਜ਼ਮੀਨ ਹੈਗੀ ਆ, ਇੱਕ ਉਪਜਾਊ ਜ਼ਮੀਨ ਹੈਗੀ ਆ, ਉਹਦੇ ਵਿੱਚ ਬਹੁਤ ਸਾਰੇ ਪਿੰਡਾਂ ਉਜਾੜ ਕੇ ਇਸ ਤਰ੍ਹਾਂ ਅਰਬਨ ਸਟੇਟਾਂ, ਸ਼ਹਿਰੀ ਇਲਾਕੇ ਬਣਾਏ ਜਾਣੇ ਹੈਗੇ ਆ। ਸੋ ਇਹ ਕੀ ਕਿਤੇ ਵਧੀਆ ਚੀਜ਼ ਹੈਗੀ ਆ, ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ। ਲੁਧਿਆਣੇ ਦੇ ਵਿੱਚ ਜਿਹੜੀਆਂ ਅਰਬਨ ਸਟੇਟਾਂ ਬਣਾ ਰਹੀਆਂ, ਇਹਦਾ ਸਾਰਾ ਲੇਖਾ ਜੋਖਾ ਜਾਂ ਕਿੱਥੇ ਜ਼ਮੀਨਾਂ ਐਕਵਾਇਰ ਕਰਨੀਆਂ, ਉਹ ਗਲਾਡਾ ਦੇਖਦਾ। ਗਲਾਡਾ ਤੁਹਾਨੂੰ ਦੱਸਦਾ, ਹਰੇਕ ਇੱਕ ਜ਼ਿਲ੍ਹੇ ਦੀ ਜਾਂ ਇੱਕ ਕਸਬੇ ਦੀ ਅਲੱਗ-ਅਲੱਗ ਸੰਸਥਾ ਜਿੱਦਾਂ ਸਰਕਾਰਾਂ ਨੇ ਬਣਾ ਦਿੱਤੀ ਆ। ਜਿੱਦਾਂ ਪਹਿਲਾਂ ਪੁਡਾ ਹੁੰਦੀ ਸੀ, ਇਹ ਗਲਾਡਾ ਬਣਾਤੀ ਹੈਗੀ ਆ ਲੁਧਿਆਣੇ ਦੇ ਵਿੱਚ, ਗਮਾਡਾ ਇੱਧਰ ਮੋਹਾਲੀ ਵੱਲ ਦੀ ਸਾਈਡ ਤੇ ਆ ਸ਼ਾਇਦ ਜਾਂ ਚੰਡੀਗੜ੍ਹ ਵੱਲ ਦੀ ਸਾਈਡ। ਇੱਦਾਂ ਹੀ ਹਰੇਕ ਜ਼ਿਲ੍ਹੇ ਜ਼ਿਲ੍ਹੇ ਦੀ ਅਲੱਗ-ਅਲੱਗ ਸੰਸਥਾ ਦਾ ਉਹਦਾ ਨਾਮ ਰੱਖ ਦਿੱਤਾ ਗਿਆ। ਜਿੱਦਾਂ ਪਹਿਲਾਂ ਪੂੜਾ ਹੁੰਦੀ ਸੀਗੀ, ਉਹਦੇ ਤੋਂ ਹੀ ਪਾਸ ਕਰਾਉਣੀ ਪੈਂਦੀ ਸੀਗੀ। ਸੋ ਇਸੇ ਤਰ੍ਹਾਂ ਇਹ ਗਲਾਡਾ ਜਿਹੜੀ ਹੈਗੀ ਆ, ਇਹ ਲੁਧਿਆਣੇ ਦੇ ਵਿੱਚ ਇਹ ਸਾਰੀਆਂ ਜ਼ਮੀਨਾਂ ਦੀ ਜਿਹੜੀ ਐਕਵਾਇਰ ਕਰਨ ਵਾਲੀ ਪਾਲਿਸੀ ਆ ਜਾਂ ਇਹ ਕਰੂਗੀ, ਇਹਦੀ ਦੇਖ ਰੇਖ ਦੇ ਹੇਠ, ਯਾਨੀ ਕਿ ਸਰਕਾਰ ਦਾ ਹੀ ਇਹ ਅਦਾਰਾ, ਇਹਦੇ ਸਾਰਾ ਕੁਝ ਇਹਦੇ ਅੰਡਰ ਹੀ ਹੋ ਰਿਹਾ ਹੈਗਾ। ਇਹ ਜਿਹੜੀ land pooling policy ਹੈਗੀ ਆ, ਇਹ ਸਰਕਾਰੀ ਕੰਮ ਆ, ਬਕਾਇਦਾ ਕਾਨੂੰਨ ਹੈਗਾ, ਕੱਲਾ ਪੰਜਾਬ 'ਚ ਨਹੀਂਗਾ। ਇਸ ਤੋਂ ਇਲਾਵਾ ਜਿਹੜੀਆਂ ਹੋਰ ਸਟੇਟਾਂ ਹੈਗੀਆਂ ਇੰਡੀਆ ਦੀਆਂ, ਉੱਥੇ ਵੀ ਇਹ ਸਾਰਾ ਸਿਸਟਮ ਚੱਲਦਾ ਹੈਗਾ। ਪਰ ਇੱਥੇ ਜਿਹੜਾ ਹੁਣ ਇਸ ਵੇਲੇ ਜਿਹੜੀਆਂ ਕਿਸਾਨ ਜਥੇਬੰਦੀਆਂ ਜਾਂ ਜਿਹੜੇ ਜ਼ਮੀਨਾਂ ਦੇ ਉੱਤੇ ਮਾਲਕ ਲੋਕ ਹੈਗੇ ਆ, ਇਹਦਾ ਬਹੁਤ ਵਿਰੋਧ ਕਰ ਰਹੇ ਆ। ਉਹਨਾਂ ਦੀ ਡਿਮਾਂਡ ਇਹ ਆ ਕਿ ਸਾਨੂੰ ਇਹ ਲੈਂਡ ਪਾਲਿਸੀ ਸਾਨੂੰ ਇਹ land pooling policy ਵਾਲਾ ਸਿਸਟਮ ਨਹੀਂ ਚਾਹੀਦਾ। ਇਹਦੇ ਵਿੱਚ ਪਤਾ ਨਹੀਂ ਕਿੰਨਾ ਚਿਰ ਲੱਗ ਜਾਣਾ ਉਹਨੂੰ ਡਿਵੈਲਪ ਕਰਨ ਲਈ, ਪੰਜ ਸਾਲ, ਦਸ ਸਾਲ, ਫਿਰ ਕਿਤੇ ਜਾ ਕੇ ਸਾਡੀ ਕੋਈ ਜ਼ਮੀਨ ਵਿਕੂਗੀ, ਕੋਈ ਆਊਗਾ ਉੱਥੇ ਲੈਣ ਵਾਲਾ ਖਰੀਦਦਾਰ, ਹਨਾ। ਸੋ ਸਾਨੂੰ ਪਹਿਲਾਂ ਹੀ ਇਹ ਸਾਰੇ ਪੈਸੇ ਦੇ ਦਿਓ ਜਿੰਨੇ ਤੁਸੀਂ ਦੱਸ ਰਹੇ ਚਾਰ ਪੰਜ ਕਰੋੜ ਕਿੱਲੇ ਦਾ, ਤੇ ਅਸੀਂ ਵਿਹਲੇ ਹੋਈਏ, ਜਿੱਦਾਂ ਪੰਜਾਬੀ ਚਾਹੁੰਦੇ ਆ। ਵੈਸੇ ਮੈਂ ਦੱਸਦਾ ਕਿ ਜਿਹੜੀ ਜ਼ਮੀਨ ਹੈਗੀ ਆ ਤੇ ਇਹ ਇਹ ਪੇਪਰ ਮਨੀ ਹੈਗੀ ਆ, ਇਹਦੀ ਕੋਈ ਆਪਸ ਦੇ ਵਿੱਚ ਵੈਲਿਊ ਨਹੀਂ ਹੁੰਦੀ ਹੈਗੀ, ਜੇ ਕੋਈ ਬੰਦਾ ਜਾਣਦਾ ਹੈਗਾ, ਕਿਉਂਕਿ ਜਿਹੜੀ ਇਹ ਲੈਂਡ ਹੈਗੀ ਆ ਇਹ ਬਹੁਤ ਸੀਮਤ ਹੈਗੀ ਆ, ਸਪੈਸ਼ਲੀ ਪੰਜਾਬ ਦੀ ਲੈਂਡ ਬਹੁਤ ਸੀਮਤ ਹੈਗੀ ਆ। ਸੋ ਜੇ ਬਚਦੀ ਆ ਤਾਂ ਬਚਾ ਲਓ, ਪੈਸੇ ਦੇ ਕੋਈ ਹੋਰ ਸਾਧਨ ਲੱਭ ਲਓ। ਬਹੁਤ ਜਾਣਿਆਂ ਦਾ ਕਹਿਣਾ ਹੈ ਕਿ ਜਿਹੜੇ ਬੜੇ ਬੜੇ ਬਿਲਡਰ ਹੈਗੇ ਆ ਉਹਦੇ ਵਿੱਚ ਇਹ ਫਾਇਦਾ ਲਊਗੇ, ਇੱਕੋ ਵਾਰੀ ਸਾਰਾ ਕੁਝ ਖਰੀਦ ਖਰੂਦ ਕੇ ਰੱਖ ਲਊਗੇ, ਉਹ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਬਾਅਦ ਉਹ ਵੇਚ ਦਊਗੇ, ਜਾਂ ਜਿਨ੍ਹਾਂ ਕੋਲ ਕੋਈ ਬਲੈਕ ਮਨੀ ਹੈਗੀ ਆ ਉਹ ਚਿੱਟਾ ਕਰ ਲਊਗੇ, ਹਨਾ। ਤੇ ਇਹੀ ਬੜੇ ਬੜੇ ਬਿਲਡਰ ਹੈਗੇ ਆ, ਇਹ ਦੱਸਿਆ ਜਾਂਦਾ ਸਰਕਾਰਾਂ ਨੂੰ ਫੰਡ ਵੀ ਦਿੰਦੇ ਹੈਗੇ ਆ ਵੋਟਾਂ ਵੇਲੇ ਵੀ। ਸੋ ਵੋਟਾਂ ਵੀ ਆਉਣ ਵਾਲੀਆਂ ਹੈਗੀਆਂ, ਦੋਹਰੇ ਤੇਹਰੇ ਤਰੀਕੇ ਦੇ ਨਾਲ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਇਹ ਆਪਣੀ ਗੱਲਬਾਤ ਸੀਗੀ, ਮਾੜੀ ਸੀ, ਚੰਗੀ ਸੀ, ਥੱਲੇ ਕਮੈਂਟ ਕਰਕੇ ਦੱਸ ਦਿਓ। ਕੁਝ ਕਮੀਆਂ ਰਹਿ ਗਈਆਂ ਤਾਂ ਵੀ ਜ਼ਰੂਰ ਦੱਸਿਓ। ਧੰਨਵਾਦ, ਸਤਿ ਸ਼੍ਰੀ। ਜਿਹੜੇ ਜਿਹੜੇ ਪਿੰਡ ਹੈਗੇ ਆ, ਪੈਂਤੀ ਤੋਂ ਚਾਲੀ ਕੁ ਪਿੰਡ ਸ਼ਾਇਦ ਦੱਸੇ ਜਾ ਰਹੇ ਆ, ਉਹਨਾਂ ਪਿੰਡਾਂ ਦੀ ਲਿਸਟ ਇਹ ਨਾਲ ਮੈਂ ਤੁਹਾਡੇ ਨੱਥੀ ਕਰ ਦਿੰਦਾ, ਤੁਸੀਂ ਇਹਦਾ ਸਕਰੀਨਸ਼ਾਟ ਲੈ ਵੀ ਸਕਦੇ ਆ। ਵੈਸੇ ਮੈਂ ਬੋਲ ਕੇ ਵੀ ਦੱਸਿਆ ਕਿਹੜੇ ਕਿਹੜੇ ਪਿੰਡ ਦੀ ਇਹ ਕਿੰਨੀ ਕਿੰਨੀ ਜ਼ਮੀਨ ਆ ਰਹੀ ਆ, ਉਹਦੇ ਲਈ ਜਿਹੜੀ ਵੀਡੀਓ ਇਸ ਤੋਂ ਪਿੱਛੇ ਮੈਂ ਪਾਈ ਹੋਈ ਆ, ਮੇਰੇ ਇਸੇ ਚੈਨਲ ਤੇ ਵੀ ਤੁਸੀਂ ਦੇਖ ਸਕਦੇ ਆ। ਫਿਲਹਾਲ ਜੇ ਤੁਸੀਂ ਉੱਦਾਂ ਇਹਦਾ ਸਕਰੀਨਸ਼ਾਟ ਲੈ ਕੇ ਵੀ ਦੇਖ ਸਕਦੇ ਆ ਕਿ ਕਿਹੜੇ ਕਿਹੜੇ ਪਿੰਡ ਦੀ ਜਿਹੜੀ ਜ਼ਮੀਨ ਹੈਗੀ ਆ, ਇਹ ਜਿਹੜੀ land pooling policy ਦੇ ਅਧੀਨ ਜਿਹੜੇ ਪਿੰਡਾਂ ਦੀ ਐਕਵਾਇਰ ਕੀਤੀ ਜਾ ਰਹੀ ਜ਼ਮੀਨ, ਉਹਦੇ ਵਿੱਚ ਇਹ ਆ ਰਹੇ ਹੈਗੇ ਆ।